ਆਪ ਮੁਖਰੇ ਚੀਫ ਲੀਡਰਸ਼ਿਪ ਤੋਂ ਰਿਜ਼ਾਈਨ ਕਰਕੇ ਇੱਕ ਨਵਾਂ ਆयाम ਇੱਕ ਨਵਾਂ ਬੈਂਚਮਾਰਕ ਜਿਹੜਾ ਉਹ ਦੇਸ਼ ਦੀ ਰਾਜਨੀਤੀ ਦੇ ਵਿੱਚ ਐਸਟੈਬਲਿਸ਼ ਕੀਤਾ ਜਾਂਦਾ ਮੋਰਲ ਹਾਊ ਗਰਾਉਂਡ ਦੇ ਉੱਪਰ ਉਹਨਾਂ ਨੇ ਰਿਜ਼ਾਈਨ ਕੀਤਾ ਔਰ ਆਪਣੇ ਸਾਥੀ ਆਦਸ਼ੀ ਜਿੰਨਾਂ ਦਾ ਬਣਾ ਵਧੀਆ ਟਰੈਕ ਰਿਕਾਰਡ ਹੈ ਤੇ ਬੜੀ ਜ਼ਿੰਮੇਵਾਰੀ ਦੇ ਨਾਲ ਉਹ ਕਈ ਮਹਿਕਮੇ ਦੇ ਵਿੱਚ ਦੇਖ ਰਹੇ ਸੀਗੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਔਰ ਉਹ ਵੀ ਇਸੇ ਜ਼ਿੰਮੇਵਾਰੀ ਦੇ ਨਾਲ ਕੰਮ ਕਰ ਰਹੇ ਨੇ ਕਿ ਅੱਜ ਤੋਂ 4 ਮਹੀਨੇ ਬਾਅਦ ਜੋ ਵੀ ਇਲੈਕਸ਼ਨ ਹੋਣੀ ਹੈ ਅਸੀਂ ਤਾਂ ਕਿਹਾ ਅਰਵਿੰਦ ਜੀ ਨੇ ਵੀ ਕਿਹਾ ਸੀ ਵੀ ਕਹਿੰਦੇ ਆ ਬੀਜੇਪੀ ਨੂੰ ਕਿ ਜੇ ਤੁਹਾਡੇ ਇਹ ਸੋ ਕਾਲਡ ਐਕਸਾਈਜ਼ ਸਕੈਮ ਜਿਹੜਾ ਕਿ ਸਰਾਸਰ ਬੇਬੁਨਿਆਦ ਹੈ ਝੂਠਾ ਜਿਹਾ ਇੱਕ ਪਰਸੈਂਟ ਵੀ ਸੱਚਾਈ ਹੈਗੀ ਤੇ ਜਨੂਰੀਅਰ ਮਹੀਨੇ ਦਾ ਟੂਰ ਲੈ ਕੇ ਜਾਂਦੇ ਹਾਂ ਹੁਣੇ ਅਗਲੇ ਮਹੀਨੇ ਚੋਣਾਂ ਕਰਾਓ ਲੋਕਾਂ ਦੇ ਕਚਹਿਰੀ ਦੇ ਵਿੱਚ ਜਾਈਏ ਦੁੱਧ ਦਾ ਪਾਣੀ ਦਾ ਪਾਣੀ ਹੋ ਜਾਏ ਕਿ ਮੇਰਾ ਇੱਕੋ ਮੁੱਦਾ ਹੈ ਕਿ ਜੋ ਅਰਵਿੰਦ ਜੀ ਨੇ ਪਿਛਲੇ 10 ਸਾਲਾਂ ਦੇ ਵਿੱਚ ਦਿੱਲੀ ਦੇ ਲੋਕਾਂ ਨੂੰ ਸੂਕਾ ਦਿੱਤੀਆਂ ਨੇ ਉਹਨਾਂ ਨੂੰ ਕੋਈ ਵੀ ਤਾਕਤ ਬੀਜਪੀ ਕੇਂਦਰ ਸਰਕਾਰ ਇਸੇ ਕੰਮ ਤੇ ਲੱਗੀ ਹੋ ਉਹ ਬੰਦ ਨਾ ਹੋ ਸਕਣ ਔਰ ਇਹਨਾਂ ਚੋਣਾਂ ਦੇ ਅਖਾੜੇ ਦੇ ਵਿੱਚ ਜਾ ਕੇ ਦੁਬਾਰਾ ਅਰਵਿੰਦ ਕੇਜਰੀਵਾਲ ਜੀ ਮੰਡਟ ਲੈ ਕੇ ਉਹਨੂੰ ਦੁਬਾਰਾ ਮੁੱਖ ਮੰਤਰੀ ਬਣ ਇਹੀ ਉਹਨਾਂ ਦੀ ਵੀ ਮੈਂ ਸਮਝਦਾ ਇੱਕ ਨਵਾਂ ਟ੍ਰੈਂਡ ਸੈੱਟ ਹੈ ਜਿਹੜਾ ਕੋ ਅਰਵਿੰਦ ਜੀ ਨੇ ਇਸ ਸਾਰੇ ਐਪੀਸੋਡ ਦੇ ਨਾਲ ਕਰ ਦਿੱਤਾ ਦੇਖੋ ਮੈਂ ਸਮਝਦਾ ਕਿ ਅਰਵਿੰਦ ਕੇਜਰੀਵਾਲ ਜੀ ਨੇ ਆਪ ਮੁਖਾਰੇ ਚੀਫ ਲੀਡਰਸ਼ਿਪ ਤੋਂ ਰਿਜ਼ਾਈਨ ਕਰਕੇ ਇੱਕ ਨਵਾਂ ਆਯਾਮ ਇੱਕ ਨਵਾਂ ਬੈਂਚਮਾਰਕ ਜਿਹੜਾ ਉਹ ਦੇਸ਼ ਦੀ ਰਾਜਨੀਤੀ ਦੇ ਵਿੱਚ ਐਸਟੈਬਲਿਸ਼ ਕੀਤਾ ਜਾਂਦਾ ਮੋਰਲ ਹਾਊ ਗਰਾਉਂਡ ਦੇ ਉੱਪਰ ਉਹਨਾਂ ਨੇ ਰਿਜ਼ਾਈਨ ਕੀਤਾ ਔਰ ਆਪਣੇ ਸਾਥੀ ਆਦਸ਼ੀ ਜਿੰਨਾ ਦਾ ਅ ਬੜਾ ਵਧੀਆ ਟ੍ਰੈਕ ਰਿਕਾਰਡ ਹੈ ਤੇ ਬੜੀ ਜ਼ਿੰਮੇਵਾਰੀ ਦੇ ਨਾਲ ਉਹ ਕਈ ਮਹਿਕਮੇ ਦੇ ਦੇਖ ਰਹੇ ਸੀਗੇ ਉਹਨਾਂ ਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਔਰ ਉਹ ਵੀ ਇਸੇ ਜ਼ਿੰਮੇਵਾਰੀ ਦੇ ਨਾਲ ਕੰਮ ਕਰ ਰਹੇ ਨੇ ਕਿ ਅੱਜ ਤੋਂ 4 ਮਹੀਨੇ ਬਾਅਦ ਜੋ ਵੀ ਇਲੈਕਸ਼ਨ ਹੋਣੀ ਹੈ ਅਸੀਂ ਤਾਂ ਕਿਹਾ ਅਰਵਿੰਦ ਜੀ ਨੇ ਵੀ ਕਿਹਾ ਸੀ ਵੀ ਕਹਿੰਦੇ ਆ ਬੀਜੇਪੀ ਨੂੰ ਕਿ ਜੇ ਤੁਹਾਡੇ ਇਹ ਸੋ ਕਾਲਡ ਐਕਸਾਈਜ਼ ਸਕੈਮ ਜਿਹੜਾ ਕਿ ਸਰਾਸਰ ਵੀ ਉਹਨਾਂ ਦਾ ਝੂਠਾ ਜਿਹਾ ਇੱਕ ਪਰਸੈਂਟ ਵੀ ਸੱਚਾਈ ਹੈਗੀ ਤੇ ਜਨਵਰੀ ਮਹੀਨਾ ਦਾ ਟੋ ਲੈ ਕੇ ਜਾਂਦੇ ਹਾਂ ਹੁਣੇ ਅਗਲੇ ਮਹੀਨੇ ਚੋਣਾ ਕਰਾਓ ਲੋਕਾਂ ਦੇ ਕਚੇਰੀ ਦੇ ਵਿੱਚ ਜਾਈਏ ਦੁੱਧ ਦਾ ਪਾਣੀ ਦਾ ਪਾਣੀ ਹੋ ਜਾਏਗਾ ਤੇ ਆਸ ਜੀ ਦੇ ਵੀ ਕਿਹਾ ਕਿ ਮੇਰਾ ਇੱਕੋ ਮਕਸਦ ਹੈ ਕਿ ਜੋ ਅਰਵਿੰਦ ਜੀ ਨੇ ਪਿਛਲੇ 10 ਸਾਲਾਂ ਦੇ ਵਿੱਚ ਦਿੱਲੀ ਦੇ ਲੋਕਾਂ ਨੂੰ ਸੂਕਾ ਦਿੱਤੀਆਂ ਨੇ ਉਹਨਾਂ ਨੂੰ ਕੋਈ ਵੀ ਤਾਕਤ ਭਾਜਪਾ ਕੇਂਦਰ ਸਰਕਾਰ ਇਸੇ ਕੰਮ ਤੇ ਲੱਗੀ ਹੋਏ ਉਹ ਬੰਦ ਨਾ ਹੋ ਸਕਣ ਔਰ ਅ ਇਹਨਾਂ ਚੋਣਾਂ ਦੇ ਅਖਾੜੇ ਦੇ ਵਿੱਚ ਜਾ ਕੇ ਦੁਬਾਰਾ ਅਰਵਿੰਦ ਕੇਜਰੀਵਾਲ ਜੀ ਮੰਡੇਟ ਲੈ ਕੇ ਉਹਨੂੰ ਦੁਬਾਰਾ ਮੁੱਖ ਮੰਤਰੀ ਬਣ ਇਹ ਹਮਾਰੇ ਵਿਊ ਮੈਂ ਸਮਝਦਾ ਇੱਕ ਨਵਾਂ ਟ੍ਰੈਂਡ ਸੈੱਟ ਹੈ ਜਿਹੜਾ